ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਖੁਸ਼ਵੰਤ ਸਿੰਘ ਜੀ ਦੁਆਰਾ ਲਿਖੀ ਕਿਤਾਬ ਰੱਬ ਦੀ ਲੋੜ ਹੈ। ਸਾਰੇ ਹੀ ਧਰਮਾਂ ਨੇ ਆਪਣੇ ਆਪਣੇ ਢੰਗ ਨਾਲ ਮਨੁੱਖ ਮਨ ਵਿੱਚੋਂ ਬਦਲੇ ਦੀ ਰੋਹ ਦਾ ਭੂਤ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਕਈਆਂ ਨੇ ਟੰਡ ਸਹਿਤਾਵਾਂ ਅਪਣਾ ਕੇ ਇਸ ਦਿਸ਼ਾ ਵਿੱਚ ਚੰਗੀ ਸਫਲਤਾ ਦਰਸਾਈ ਹੈ, ਜਿਹੜੀਆਂ ਲੋਕਾਂ ਨੂੰ ਆਪਣੇ ਨਿਬੇੜੇ ਆਪ ਕਰਨ ਤੋਂ ਰੋਕਦੀਆਂ ਹਨ ਅਤੇ ਅਪਰਾਧ ਦੀ ਸਜ਼ਾ ਦਾ ਕੰਮ ਰਾਜ ਉੱਤੇ ਛੱਡਦੀਆਂ ਹਨ। ਇਸ ਦਾ ਇੱਕ ਮਹੱਤਵਪੂਰਨ ਕਦਮ ਪੁਰਾਣੇ ਦੀ ਨਵੇਂ ਟੈਸਟਾਮੈਂਟ ਵੱਲ ਤਬਦੀਲੀ ਵਿੱਚ ਚੁੱਕਿਆ ਗਿਆ। ਯਹੂਦੀ ਧਰਮ ਅੱਖ ਬਦਲੇ ਅੱਖ, ਦੰਦ ਬਦਲੇ ਦੰਦ ਨੂੰ ਮਾਨਤਾ ਦਿੰਦਾ ਸੀ। ਸਰਮਨ ਦਿਨ ਦਾ ਮਾਊਂਟ ਵਿੱਚ, ਜੋ ਨਿਊ ਟੈਸਟਾਮੈਂਟ ਦਾ ਬੜਾ ਅਹਿਮ ਭਾਗ ਹੈ, ਜੀਸਸ ਦੇ ਉਪਦੇਸ਼ ਦੀ ਇਹ ਟੁਕ ਦਰਜ ਹੈ। ਤੂੰ ਸੁਣਿਆ ਹੈ ਕਿ ਕਿਹਾ ਜਾਂਦਾ ਸੀ, ਅੱਖ ਬਦਲੇ ਅੱਖ, ਦੰਦ ਬਦਲੇ ਦੰਦ। ਪਰ ਮੈਂ ਤੁਹਾਨੂੰ ਕਹਿੰਦਾ ਹਾਂ ਕਿ ਤੂੰ ਬੁਰਾ ਕਰਨ ਵਾਲੇ ਨੂੰ ਰੋਕ ਨਾ, ਬਲਕਿ ਜਿਹੜਾ ਵੀ ਤੇਰੇ ਇੱਕ ਗੱਲ੍ਹ 'ਤੇ ਥੱਪੜ ਮਾਰੇ, ਤੂੰ ਦੂਜੀ ਵੀ ਉਸ ਵੱਲ ਕਰ ਦੇ। ਤੇ ਜੇ ਕੋਈ ਬੰਦਾ ਕਾਨੂੰਨ ਰਾਹੀਂ ਤੇਰੇ ਕੋਲੋਂ ਕੋਟ ਲੈ ਜਾਵੇ, ਤਾਂ ਉਸ ਨੂੰ ਆਪਣਾ ਚੋਗਾ ਵੀ ਲੈ ਜਾਣ ਦਿਓ। ਮੈਥਿਊ 5/39-40। ਯਹੂਦੀ ਧਰਮ ਬਾਰੇ ਬੰਦੇ ਨੂੰ ਜ਼ਰੂਰ ਨਿਰਪੱਖ ਹੋਣਾ ਚਾਹੀਦਾ ਹੈ। ਹਾਲਾਂਕਿ ਇਹ ਬਰਾਬਰ ਦੇ ਪਲਟਵਾਰ ਦੀ ਇਜਾਜ਼ਤ ਦਿੰਦਾ ਸੀ, ਪਰ ਇਸ ਨੇ ਕਾਨੂੰਨ ਆਪਣੇ ਹੱਥ ਵਿੱਚ ਲੈਣ ਵਾਲੇ ਵਿਅਕਤੀ ਨੂੰ ਕਦੀ ਜਾਇਜ਼ ਨਹੀਂ ਠਹਿਰਾਇਆ। ਇਹ ਉਸ ਵਿਅਕਤੀ ਨਾਲ ਨਹੀਂ ਖੜ੍ਹਦਾ ਸੀ ਜਿਸ ਦੀ ਅੱਖ ਜਾਂ ਦੰਦ ਕੱਢਿਆ ਗਿਆ ਹੁੰਦਾ ਸੀ ਕਿ ਉਹ ਆਪਣਾ ਬਦਲਾ ਆਪ ਲੈ ਲਵੇ, ਬਲਕਿ ਇਹ ਕਹਿੰਦਾ ਸੀ ਕਿ ਉਹ ਆਪਣੀ ਸ਼ਿਕਾਇਤ ਅਦਾਲਤ ਕੋਲ ਲੈ ਜਾਵੇ ਤੇ ਫੈਸਲਾ ਅਦਾਲਤ ਕਰੇਗੀ ਕਿ ਉਸ ਦੀ ਅੱਖ ਜਾਂ ਦੰਦ ਦੇ ਬਦਲੇ ਅੱਖ ਜਾਂ ਦੰਦ ਦਿੱਤਾ ਜਾਣਾ ਹੈ ਜਾਂ ਕਿ ਪੈਸੇ ਵਿੱਚ ਮੁਆਵਜ਼ਾ। ਆਪਣੇ ਗੁਆਂਢੀ ਨੂੰ ਖੁਦ ਵਾਂਗ ਪਿਆਰ ਕਰੋ ਵੀ ਯਹੂਦੀ ਮਤ ਦਾ ਅਨਿੱਖੜਵਾਂ ਅੰਗ ਸੀ। ਇਸਲਾਮ, ਜਿਸ ਨੇ ਬੜਾ ਕੁਝ ਯਹੂਦੀ ਧਰਮ ਅਤੇ ਈਸਾਈਅਤ ਤੋਂ ਲਿਆ, ਉਸ ਨੇ ਵੀ ਅਪਰਾਧ ਅਤੇ ਸਜ਼ਾ ਵਿਚਕਾਰ ਇਸੇ ਤਰ੍ਹਾਂ ਦਾ ਸਮਝੌਤਾ ਅਪਣਾਇਆ। ਇਹ ਅੱਖ ਬਦਲੇ ਅੱਖ ਦੇ ਸਿਧਾਂਤ ਨੂੰ ਮੰਨਦਾ ਸੀ, ਪਰ ਨਾਲ ਹੀ ਉਸੇ ਤਰ੍ਹਾਂ ਦੀ ਸਜ਼ਾ ਦੀ ਥਾਂ ਮੁਆਵਜ਼ੇ ਨੂੰ ਵੀ ਉੱਚਤਮ ਗੁਣ ਦੇ ਧਰਾਤਲ 'ਤੇ ਇੱਕ ਵੈਧ ਖਿਮਾ ਮੰਨਦਾ ਸੀ। ਹਿੰਦੂ ਧਰਮ, ਜੈਨ ਧਰਮ, ਬੁੱਧ ਧਰਮ ਜਾਂ ਸਿੱਖ ਧਰਮ ਕਿਸੇ ਦੀ ਵੀ ਧਾਰਮਿਕ ਪ੍ਰਣਾਲੀ ਬਦਲੇ ਦੀ ਕਦੀ ਵੀ ਪੁਸ਼ਟੀ ਨਹੀਂ ਕਰਦੀ। ਜੈਨ ਧਰਮ ਨੇ ਅਹਿੰਸਾ ਨੂੰ ਪਰਮੋ ਧਰਮ ਬਣਾਇਆ, ਬੁਨਿਆਦੀ ਫਰਜ਼ ਅਤੇ ਭੋਜਨ ਲਈ ਜਾਨਵਰਾਂ ਨੂੰ ਮਾਰਨ ਦੀ ਮਨਾਹੀ ਕੀਤੀ।
ਇਸੇ ਤਰ੍ਹਾਂ ਬੁੱਧ ਧਰਮ ਨੇ ਵੀ ਹਿੰਸਾ ਦੇ ਮੁਕਾਬਲੇ ਅਹਿੰਸਾ ਦਾ ਉਪਦੇਸ਼ ਦਿੱਤਾ।
ਇਸੇ ਤਰ੍ਹਾਂ ਬੁੱਧ ਧਰਮ ਨੇ ਵੀ ਹਿੰਸਾ ਦੇ ਮੁਕਾਬਲੇ ਅਹਿੰਸਾ ਦਾ ਉਪਦੇਸ਼ ਦਿੱਤਾ।
ਪਹਿਲੇ 9 ਗੁਰੂਆਂ ਦਾ ਸਿੱਖ ਧਰਮ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਹੈ, ਵੀ ਬਦਲਾਖੋਰੀ ਦੀ ਥਾਂ ਦੂਜੀ ਗੱਲ ਨੂੰ ਅੱਗੇ ਕਰਨਾ ਨੈਤਿਕ ਤੌਰ 'ਤੇ ਉੱਚਾ ਮੰਨਦਾ ਹੈ।
ਪਹਿਲੇ 9 ਗੁਰੂਆਂ ਦਾ ਸਿੱਖ ਧਰਮ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਹੈ, ਵੀ ਬਦਲਾਖੋਰੀ ਦੀ ਥਾਂ ਦੂਜੀ ਗੱਲ ਨੂੰ ਅੱਗੇ ਕਰਨਾ ਨੈਤਿਕ ਤੌਰ 'ਤੇ ਉੱਚਾ ਮੰਨਦਾ ਹੈ।
ਸਭ ਤੋਂ ਵੱਧ ਤੁਕਾਂ ਦੀਆਂ ਸਤਰਾਂ ਮੁਸਲਮਾਨ ਸੰਤ ਬਾਬਾ ਫਰੀਦ ਫਰੀਦੁੱਦੀਨ ਗੰਜ ਸ਼ੱਕਰ 1173 ਤੋਂ 1266 ਦੀਆਂ ਹਨ।
ਸਭ ਤੋਂ ਵੱਧ ਤੁਕਾਂ ਦੀਆਂ ਸਤਰਾਂ ਮੁਸਲਮਾਨ ਸੰਤ ਬਾਬਾ ਫਰੀਦੁੱਦੀਨ ਗੰਜਸ਼ੰਕਰ 1173 ਤੋਂ 1266 ਦੀਆਂ ਹਨ।
ਜੋ ਤੈ ਮਾਰਨ ਮੁੱਕੀਆਂ ਤਿਨ੍ਹਾਂ ਨਾ ਮਾਰਿਨ ਘੁੰਮ, ਆਪਨੜੇ ਘਰ ਜਾਇਕੇ ਪੈਰ ਤਿਨਾਂ ਦੇ ਚੁੰਮ।
ਜੋ ਤੈ ਮਾਰਨ ਮੁੱਕੀਆਂ ਤਿਨ੍ਹਾਂ ਨਾ ਮਾਰਿਨ ਘੁੰਮ, ਆਪਨੜੇ ਘਰ ਜਾਇਕੇ ਪੈਰ ਤਿਨਾਂ ਦੇ ਚੁੰਮ।
ਅੰਤਮ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਲੜਾਕੂ ਭਾਈਚਾਰੇ ਵਿੱਚ ਬਦਲਿਆ ਅਤੇ ਨਾਜਾਇਜ਼ ਹਮਲੇ ਦੇ ਖਿਲਾਫ ਧਰਮ ਯੁੱਧ 'ਤੇ ਜ਼ੋਰ ਦਿੱਤਾ।
ਅੰਤਮ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਲੜਾਕੂ ਭਾਈਚਾਰੇ ਵਿੱਚ ਬਦਲਿਆ ਅਤੇ ਨਜਾਇਜ਼ ਹਮਲੇ ਦੇ ਖਿਲਾਫ ਧਰਮ ਯੁੱਧ 'ਤੇ ਜ਼ੋਰ ਦਿੱਤਾ।
ਪਰ ਉਹਨਾਂ ਨੇ ਵੀ ਕਿਸੇ ਵਿਅਕਤੀ ਦੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਨੂੰ ਜਾਇਜ਼ ਕਰਾਰ ਨਹੀਂ ਦਿੱਤਾ।
ਪਰ ਉਹਨਾਂ ਨੇ ਵੀ ਕਿਸੇ ਵਿਅਕਤੀ ਦੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਨੂੰ ਜਾਇਜ਼ ਕਰਾਰ ਨਹੀਂ ਦਿੱਤਾ।
ਉਹਨਾਂ ਨੇ ਵੀ ਲੋਕਾਂ ਨੂੰ ਸ਼ਕਤੀ ਦੀ ਵਰਤੋਂ ਉਦੋਂ ਕਰਨ ਨੂੰ ਕਿਹਾ ਜਦੋਂ ਹੋਰ ਸਾਰੇ ਸਾਧਨ ਵਰਤ ਲਏ ਜਾਣ ਤੇ ਅਸਫਲ ਰਹਿ ਜਾਣ।
ਉਹਨਾਂ ਨੇ ਵੀ ਲੋਕਾਂ ਨੂੰ ਸ਼ਕਤੀ ਦੀ ਵਰਤੋਂ ਉਦੋਂ ਕਰਨ ਨੂੰ ਕਿਹਾ ਜਦੋਂ ਹੋਰ ਸਾਰੇ ਸਾਧਨ ਵਰਤ ਲਏ ਜਾਣ ਅਸਫਲ ਰਹਿ ਜਾਣ,
ਉਦੋਂ ਹੀ ਉਹਨਾਂ ਨੂੰ ਤਲਵਾਰ ਚੁੱਕਣ ਲਈ ਕਿਹਾ ਗਿਆ ਸੀ।
ਉਦੋਂ ਹੀ ਉਹਨਾਂ ਨੂੰ ਤਲਵਾਰ ਚੁੱਕਣ ਲਈ ਕਿਹਾ ਗਿਆ ਸੀ।
ਉਹਨਾਂ ਦਾ ਲਿਖਿਆ ਇੱਕ ਯਾਦਗਾਰੀ ਪੈਰਾ ਹੈ, ਮੈਂ ਇਸ ਸੰਸਾਰ ਵਿੱਚ ਹਰ ਥਾਂ ਉੱਤੇ ਸੱਚ ਨੂੰ ਉਚਿਆਉਣ ਦਾ ਫਰਜ਼ ਲੈ ਕੇ ਪਾਪ ਅਤੇ ਬਦੀ ਦਾ ਨਾਸ਼ ਕਰਨ ਆਇਆ ਹਾਂ।
ਉਹਨਾਂ ਦਾ ਲਿਖਿਆ ਇੱਕ ਯਾਦਗਾਰੀ ਪੈਰਾ ਹੈ, ਮੈਂ ਇਸ ਸੰਸਾਰ ਵਿੱਚ ਹਰ ਥਾਂ ਉੱਤੇ ਸੱਚ ਨੂੰ ਉਚਿਆਉਣ ਦਾ ਫਰਜ਼ ਲੈ ਕੇ ਪਾਪ ਅਤੇ ਬਦੀ ਦਾ ਨਾਸ਼ ਕਰਨ ਆਇਆ ਹਾਂ।
ਭਲੇ ਲੋਕੋ, ਆਪਣੇ ਮਨਾਂ ਵਿੱਚ ਵਸਾ ਲਓ ਕਿ ਮੇਰੇ ਜਨਮ ਲੈਣ ਦਾ ਇੱਕੋ ਕਾਰਨ ਇਹ ਹੈ ਕਿ ਮੈਂ ਸਚਾਈ ਨੂੰ ਫੈਲਾਵਾਂ ਤਾਂ ਕਿ ਭਲਾਈ ਜਿੰਦਾ ਰਹੇ ਅਤੇ ਅੱਤਿਆਚਾਰੀਆਂ ਦੀ ਜੜ੍ਹ ਵੱਢੀ ਜਾਵੇ।
ਭਲੇ ਲੋਕੋ, ਆਪਣੇ ਮਨਾਂ ਵਿੱਚ ਵਸਾ ਲਓ ਕਿ ਮੇਰੇ ਜਨਮ ਲੈਣ ਦਾ ਇੱਕੋ ਕਾਰਨ ਇਹ ਹੈ ਕਿ ਮੈਂ ਸਚਾਈ ਨੂੰ ਫੈਲਾਵਾਂ ਤਾਂ ਕਿ ਭਲਾਈ ਜਿੰਦਾ ਰਹੇ ਅਤੇ ਅੱਤਿਆਚਾਰੀਆਂ ਦੀ ਜੜ੍ਹ ਵੱਢੀ ਜਾਵੇ।
ਬਦਲਾਖੋਰੀ ਦੇ ਰੋਹ ਦੇ ਹੋਰ ਵੀ ਪਹਿਲੂ ਹਨ ਜਿਹੜੇ ਵਿਚਾਰ ਦੀ ਮੰਗ ਕਰਦੇ ਹਨ।
ਬਦਲਾਖੋਰੀ ਦੇ ਰੋਹ ਦੇ ਹੋਰ ਵੀ ਪਹਿਲੂ ਹਨ ਜਿਹੜੇ ਵਿਚਾਰ ਦੀ ਮੰਗ ਕਰਦੇ ਹਨ।
ਤੁਹਾਡੇ ਨਾਲ ਬੁਰਾ ਕਰਨ ਵਾਲੇ ਨਾਲ ਉਸੇ ਤਰ੍ਹਾਂ ਕਰਕੇ ਬਦਲਾ ਲੈਣ ਦੀ ਚਾਹਤ ਦੀ ਵੀ ਕੋਈ ਵਾਜਬੀਅਤ ਤਾਂ ਹੋਣੀ ਹੀ ਹੈ।
ਤੁਹਾਡੇ ਨਾਲ ਬੁਰਾ ਕਰਨ ਵਾਲੇ ਨਾਲ ਉਸੇ ਤਰ੍ਹਾਂ ਕਰਕੇ ਬਦਲਾ ਲੈਣ ਦੀ ਚਾਹਤ ਦੀ ਵੀ ਕੋਈ ਵਾਜਬੀਅਤ ਤਾਂ ਹੋਣੀ ਹੀ ਹੈ।
ਯਾਨੀ
ਯਾਨੀ
ਜੈਸੇ ਕੋ ਤੈਸਾ ਚੇਤੇ ਰੱਖ ਕੇ ਤੂੰ ਮੇਰਾ ਕੁੱਤਾ ਮਾਰਿਆ, ਮੈਂ ਤੇਰੀ ਬਿੱਲੀ ਮਾਰਾਂਗਾ।
ਜੈਸੇ ਕੋ ਤੈਸਾ ਚੇਤੇ ਰੱਖ ਕੇ ਤੂੰ ਮੇਰਾ ਕੁੱਤਾ ਮਾਰਿਆ, ਮੈਂ ਤੇਰੀ ਬਿੱਲੀ ਮਾਰਾਂਗਾ।
ਤੁਹਾਨੂੰ ਉਦੋਂ ਤੱਕ ਚੈਨ ਨਹੀਂ ਆ ਸਕਦਾ ਜਦੋਂ ਤੱਕ ਤੁਸੀਂ ਬੰਦੇ ਨੂੰ ਵੱਢ ਜਾਂ ਕਤਲ ਨਾ ਕਰ ਦਿਓ ਜਿਸ ਨੇ ਤੁਹਾਡੇ ਬੱਚੇ ਨਾਲ ਬਦਫੈਲੀ ਕੀਤੀ।
ਤੁਹਾਨੂੰ ਉਦੋਂ ਤੱਕ ਚੈਨ ਨਹੀਂ ਆ ਸਕਦਾ ਜਦੋਂ ਤੱਕ ਤੁਸੀਂ ਬੰਦੇ ਨੂੰ ਵੱਢ ਜਾਂ ਕਤਲ ਨਾ ਕਰ ਦਿਓ ਜਿਸ ਨੇ ਤੁਹਾਡੇ ਬੱਚੇ ਨਾਲ ਬਦਫੈਲੀ ਕੀਤੀ।
ਇਸ ਤਰ੍ਹਾਂ ਦੀ ਕਿੜ ਕੱਢਣ ਦਾ ਤਾਂ ਆਪਣਾ ਹੀ ਤਰਕ ਹੈ, ਪਰ ਜਦੋਂ ਬਦਲਾ ਬਦੀ ਕਰਨ ਵਾਲੇ ਦੀ ਜਾਤ ਜਾਂ ਬਰਾਦਰੀ ਤੱਕ ਹੀ ਪਹੁੰਚਾ ਦਿੱਤਾ ਜਾਵੇ ਤਾਂ ਇਸ ਦੇ ਉਲਝਾਓ ਬੜੇ ਭਿਆਨਕ ਹੋ ਸਕਦੇ ਹਨ।
ਇਸ ਤਰ੍ਹਾਂ ਦੀ ਕਿੜ ਕੱਢਣ ਦਾ ਤਾਂ ਆਪਣਾ ਹੀ ਤਰਕ ਹੈ, ਪਰ ਜਦੋਂ ਬਦਲਾ ਬਦੀ ਕਰਨ ਵਾਲੇ ਦੀ ਜਾਤ ਜਾਂ ਬਰਾਦਰੀ ਤੱਕ ਹੀ ਪਹੁੰਚਾ ਦਿੱਤਾ ਜਾਵੇ ਤਾਂ ਇਸ ਦੇ ਉਲਝਾਓ ਬੜੇ ਭਿਆਨਕ ਹੋ ਸਕਦੇ ਹਨ।
ਬਦਕਿਸਮਤੀ ਨਾਲ ਇਹ ਸਾਡੇ ਜੀਵਨਾਂ ਦਾ ਇੱਕ ਨਿਯਮਿਤ ਤਾਣਾ ਬਾਣਾ ਬਣ ਚੁੱਕਾ ਹੈ।
ਬਦਕਿਸਮਤੀ ਨਾਲ ਇਹ ਸਾਡੇ ਜੀਵਨਾਂ ਦਾ ਇੱਕ ਨਿਯਮਿਤ ਤਾਣਾ-ਬਾਣਾ ਬਣ ਚੁੱਕਾ ਹੈ।
ਜਦੋਂ ਇੱਕ ਬੰਦਾ ਕਿਸੇ ਪੂਜਾ ਸਥਾਨ ਨੂੰ ਪਿੱਟ ਦਿੰਦਾ ਹੈ ਤਾਂ ਅਸੀਂ ਉਸ ਬੰਦੇ ਦੇ ਘਰਦਿਆਂ ਦੇ ਹੀ ਪੂਜਾ ਸਥਾਨਾਂ ਨੂੰ ਨਹੀਂ ਪਿੱਟਦੇ, ਬਲਕਿ ਇਸ ਦਾ ਬਦਲਾ ਉਸਦੇ ਸਾਰੇ ਕਬੀਲੇ ਜਾਂ ਬਰਾਦਰੀ ਤੋਂ ਲੈਣਾ ਚਾਹੁੰਦੇ ਹਾਂ।
ਜਦੋਂ ਇੱਕ ਬੰਦਾ ਕਿਸੇ ਪੂਜਾ ਸਥਾਨ ਨੂੰ ਪਿੱਟ ਦਿੰਦਾ ਹੈ ਤਾਂ ਅਸੀਂ ਉਸ ਬੰਦੇ ਦੇ ਘਰਦਿਆਂ ਦੇ ਹੀ ਪੂਜਾ ਸਥਾਨਾਂ ਨੂੰ ਨਹੀਂ ਪਿੱਟਦੇ, ਬਲਕਿ ਇਸ ਦਾ ਬਦਲਾ ਉਸਦੇ ਸਾਰੇ ਕਬੀਲੇ ਜਾਂ ਬਰਾਦਰੀ ਤੋਂ ਲੈਣਾ ਚਾਹੁੰਦੇ ਹਾਂ।
ਫਿਰਕੂ ਦੰਗਿਆਂ ਦੀਆਂ ਇਹ ਸ਼ੋਕਮਈ ਵਾਰਦਾਤਾਂ ਬਦਲੇ ਦੇ ਰੋਹ ਦੇ ਇਸੇ ਵਾਧਰੇ ਦੀ ਸ਼ਾਹਦੀ ਭਰਦੀਆਂ ਹਨ।
ਫਿਰਕੂ ਦੰਗਿਆਂ ਦੀਆਂ ਇਹ ਸ਼ੋਕਮਈ ਵਾਰਦਾਤਾਂ ਬਦਲੇ ਦੇ ਰੋਹ ਦੇ ਇਸੇ ਵਾਧਰੇ ਦੀ ਸ਼ਾਹਦੀ ਭਰਦੀਆਂ ਹਨ।
ਅਤੇ ਕਈ ਵਾਰੀ ਅਸੀਂ ਬੰਦ ਅਤੇ ਘਿਰਾਓ ਕਰਕੇ, ਰੇਲਾਂ ਦੀਆਂ ਲਾਈਨਾਂ ਪੁੱਟ ਕੇ, ਬੱਸਾਂ ਨੂੰ ਅੱਗ ਲਾ ਕੇ ਅਤੇ ਜਨਤਕ ਸੰਪਤੀ ਦਾ ਨੁਕਸਾਨ ਕਰਕੇ ਬਦਲਾਖੋਰੀ ਦੇ ਖੇਤਰ ਨੂੰ ਸਮੁੱਚੇ ਸਮਾਜ ਦੇ ਖਿਲਾਫ਼ ਫੈਲਾ ਦਿੰਦੇ ਹਾਂ।
ਅਤੇ ਕਈ ਵਾਰੀ ਅਸੀਂ ਬੰਦ ਅਤੇ ਘਿਰਾਓ ਕਰਕੇ, ਰੇਲਾਂ ਦੀਆਂ ਲਾਈਨਾਂ ਪੁੱਟ ਕੇ, ਬੱਸਾਂ ਨੂੰ ਅੱਗ ਲਾ ਕੇ ਅਤੇ ਜਨਤਕ ਸੰਪਤੀ ਦਾ ਨੁਕਸਾਨ ਕਰਕੇ ਬਦਲਾਖੋਰੀ ਦੇ ਖੇਤਰ ਨੂੰ ਸਮੁੱਚੇ ਸਮਾਜ ਦੇ ਖਿਲਾਫ਼ ਫੈਲਾ ਦਿੰਦੇ ਹਾਂ।
ਇਹ ਆਸ ਕਰਨੀ ਬੜੀ ਅਣਭੋਲਤਾ ਹੋਵੇਗੀ ਕਿ ਧਾਰਮਿਕ ਉਪਦੇਸ਼ ਬਦਲਾਖੋਰੀ ਦੀ ਇੱਛਾ ਨੂੰ ਠੱਲ੍ਹ ਪਾ ਸਕਦੇ ਹਨ।
ਇਹ ਆਸ ਕਰਨੀ ਬੜੀ ਅਣਭੋਲਤਾ ਹੋਵੇਗੀ ਕਿ ਧਾਰਮਿਕ ਉਪਦੇਸ਼ ਬਦਲਾਖੋਰੀ ਦੀ ਇੱਛਾ ਨੂੰ ਠੱਲ੍ਹ ਪਾ ਸਕਦੇ ਹਨ।
ਖਿਮਾ ਬੜੀ ਹੀ ਵਿਰਲੀ ਸ਼ੈਅ ਹੈ।
ਖਿਮਾ ਬੜੀ ਹੀ ਵਿਰਲੀ ਸ਼ੈਅ ਹੈ।
ਇਸ ਦੁਨੀਆ ਵਿੱਚ ਅਜਿਹੇ ਬਹੁਤੇ ਨਹੀਂ ਜਿਹੜੇ ਈਸਾ ਮਸੀਹ ਵਾਂਗ ਸੂਲੀ 'ਤੇ ਲਟਕਦੇ ਹੋਏ ਵੀ ਤਸੀਹੇ ਦੇਣ ਵਾਲਿਆਂ ਵਾਸਤੇ ਇਹ ਦੁਆ ਕਰ ਸਕਣ, ਮਾਲਕ, ਇਹਨਾਂ ਨੂੰ ਮਾਫ਼ ਕਰੀਂ, ਕਿਉਂ ਜੋ ਇਹ ਨਹੀਂ ਜਾਣਦੇ ਕਿ ਇਹ ਕੀ ਕਰ ਰਹੇ ਹਨ।
ਇਸ ਦੁਨੀਆ ਵਿੱਚ ਅਜਿਹੇ ਬਹੁਤੇ ਨਹੀਂ ਜਿਹੜੇ ਈਸਾ ਮਸੀਹ ਵਾਂਗ ਸੂਲੀ 'ਤੇ ਲਟਕਦੇ ਹੋਏ ਵੀ ਤਸੀਹੇ ਦੇਣ ਵਾਲਿਆਂ ਵਾਸਤੇ ਇਹ ਦੁਆ ਕਰ ਸਕਣ, ਮਾਲਕ, ਇਹਨਾਂ ਨੂੰ ਮਾਫ਼ ਕਰੀਂ, ਕਿਉਂ ਜੋ ਇਹ ਨਹੀਂ ਜਾਣਦੇ ਕਿ ਇਹ ਕੀ ਕਰ ਰਹੇ ਹਨ।
ਬਦੀ ਕਰਨ ਨੂੰ ਮਾਫ਼ ਕਰਨਾ ਭਾਵੇਂ ਕਿੰਨਾ ਵੀ ਔਖਾ ਹੋਵੇ, ਪਰ ਬਦਲੇ ਦਾ ਇਲਾਜ ਸਿਰਫ਼ ਇਹੀ ਹੈ।
ਬਦੀ ਕਰਨ ਨੂੰ ਮਾਫ਼ ਕਰਨਾ ਭਾਵੇਂ ਕਿੰਨਾ ਵੀ ਔਖਾ ਹੋਵੇ, ਪਰ ਬਦਲੇ ਦਾ ਇਲਾਜ ਸਿਰਫ਼ ਇਹੀ ਹੈ।
ਬਰਤਾਨਵੀ ਹਾਸ-ਰਸੀ ਲੇਖਕ ਇਸਰਾਏਲ ਜ਼ੰਗਵਿਲ ਦੀ ਇੱਕ ਬੜੀ ਹੀ ਪਿਆਰੀ ਨਿੱਕੀ ਕਹਾਣੀ ਹੈ, ਜਿਸ ਵਿੱਚ ਇਹ ਦੱਸਿਆ ਗਿਆ ਹੈ ਕਿ ਕੋਈ ਥਾਂ ਕਿਵੇਂ ਪਵਿੱਤਰ ਬਣ ਸਕਦੀ ਹੈ ਅਤੇ ਜਿਹੜੇ ਲੋਕ ਅੰਧ-ਵਿਸ਼ਵਾਸੀ ਹਨ, ਉਹਨਾਂ ਨੂੰ ਕਿਵੇਂ ਕਈ ਵਾਰੀ ਇਸ ਤੋਂ ਫਾਇਦਾ ਹੋ ਜਾਂਦਾ ਹੈ।
ਬਰਤਾਨਵੀ ਹਾਸ-ਰਸੀ ਲੇਖਕ ਇਸਰਾਏਲ ਜ਼ੰਗਵਿਲ ਦੀ ਇੱਕ ਬੜੀ ਹੀ ਪਿਆਰੀ ਨਿੱਕੀ ਕਹਾਣੀ ਹੈ, ਜਿਸ ਵਿੱਚ ਇਹ ਦੱਸਿਆ ਗਿਆ ਹੈ ਕਿ ਕੋਈ ਥਾਂ ਕਿਵੇਂ ਪਵਿੱਤਰ ਬਣ ਸਕਦੀ ਹੈ ਅਤੇ ਜਿਹੜੇ ਲੋਕ ਅੰਧ-ਵਿਸ਼ਵਾਸੀ ਹਨ, ਉਹਨਾਂ ਨੂੰ ਕਿਵੇਂ ਕਈ ਵਾਰੀ ਇਸ ਤੋਂ ਫਾਇਦਾ ਹੋ ਜਾਂਦਾ ਹੈ।
ਇਹ ਪੂਰਬੀ ਪੋਲੈਂਡ ਦੇ ਇੱਕ ਦੁਰਾਡੇ ਪਿੰਡ ਬਾਰੇ ਹੈ, ਜਿੱਥੇ ਇੱਕ ਗਰੀਬ ਯਹੂਦੀ ਲੱਕੜਹਾਰਾ ਆਪਣੀ ਨੌਜਵਾਨ ਘਰਵਾਲੀ ਨਾਲ ਰਹਿੰਦਾ ਸੀ।
ਇਹ ਪੂਰਬੀ ਪੋਲੈਂਡ ਦੇ ਇੱਕ ਦੁਰਾਡੇ ਪਿੰਡ ਬਾਰੇ ਹੈ, ਜਿੱਥੇ ਇੱਕ ਗਰੀਬ ਯਹੂਦੀ ਲੱਕੜਹਾਰਾ ਆਪਣੀ ਨੌਜਵਾਨ ਘਰਵਾਲੀ ਨਾਲ ਰਹਿੰਦਾ ਸੀ।
ਉਹਨਾਂ ਦੇ ਗੁਆਂਢ ਵਿੱਚ ਇੱਕ ਅਧਖੜ ਔਰਤ, ਇੱਕ ਵਿਧਵਾ, ਆਪਣੇ ਪੁੱਤਰ ਨਾਲ ਰਹਿੰਦੀ ਸੀ, ਜੋ ਜਨਮ ਤੋਂ ਅਧਰੰਗ ਦਾ ਸ਼ਿਕਾਰ ਸੀ।
ਉਹਨਾਂ ਦੇ ਗੁਆਂਢ ਵਿੱਚ ਇੱਕ ਅਧਖੜ ਔਰਤ, ਇੱਕ ਵਿਧਵਾ ਆਪਣੇ ਪੁੱਤਰ ਨਾਲ ਰਹਿੰਦੀ ਸੀ, ਜੋ ਜਨਮ ਤੋਂ ਅਧਰੰਗ ਦਾ ਸ਼ਿਕਾਰ ਸੀ।
ਉਸ ਕੋਲ ਜੋ ਵੀ ਸੀ, ਉਹ ਉਸਨੇ ਉਸ ਦੇ ਇਲਾਜ 'ਤੇ ਖਰਚ ਦਿੱਤਾ ਸੀ, ਪਰ ਇਸ ਦਾ ਕੋਈ ਫਾਇਦਾ ਨਹੀਂ ਹੋਇਆ ਸੀ।
ਉਸ ਕੋਲ ਜੋ ਵੀ ਸੀ, ਉਹ ਉਸਨੇ ਉਸ ਦੇ ਇਲਾਜ 'ਤੇ ਖਰਚ ਦਿੱਤਾ ਸੀ, ਪਰ ਇਸ ਦਾ ਕੋਈ ਫਾਇਦਾ ਨਹੀਂ ਹੋਇਆ ਸੀ।
ਕ੍ਰਿਸਮਸ ਆਈ ਅਤੇ ਪਿੰਡ ਤੇ ਇਸ ਦਾ ਬਾਹਰਲਾ ਇਲਾਕਾ ਬਰਫ਼ ਦੀ ਚਾਦਰ ਨਾਲ ਢੱਕ ਗਿਆ।
ਕ੍ਰਿਸਮਸ ਆਈ ਅਤੇ ਪਿੰਡ ਤੇ ਇਸ ਦਾ ਬਾਹਰਲਾ ਇਲਾਕਾ ਬਰਫ਼ ਦੀ ਚਾਦਰ ਨਾਲ ਢੱਕ ਗਿਆ।
ਲੱਕੜਹਾਰੇ ਨੇ ਬਾਲਣ ਵੇਚ ਕੇ ਥੋੜ੍ਹੇ ਪੈਸੇ ਜੋੜੇ ਹੋਏ ਸਨ ਤੇ ਆਸ ਕਰਦਾ ਸੀ ਕਿ ਕਾਫ਼ੀ ਚਿਰ ਬਾਅਦ ਉਸ ਨੂੰ ਚੰਗਾ ਖਾਣਾ ਨਸੀਬ ਹੋਵੇਗਾ।
ਲੱਕੜਹਾਰੇ ਨੇ ਬਾਲਣ ਵੇਚ ਕੇ ਥੋੜ੍ਹੇ ਪੈਸੇ ਜੋੜੇ ਹੋਏ ਸਨ ਤੇ ਆਸ ਕਰਦਾ ਸੀ ਕਿ ਕਾਫ਼ੀ ਚਿਰ ਬਾਅਦ ਉਸ ਨੂੰ ਚੰਗਾ ਖਾਣਾ ਨਸੀਬ ਹੋਵੇਗਾ।
ਕ੍ਰਿਸਮਸ ਦੀ ਸਵੇਰ ਲੱਕੜਹਾਰੇ ਦੀ ਘਰਵਾਲੀ ਆਪਣੇ ਘਰ ਨੂੰ ਸਜਾਉਣ ਲਈ ਜੰਗਲ ਵਿੱਚੋਂ ਫੁੱਲ ਲੈਣ ਗਈ।
ਕ੍ਰਿਸਮਸ ਦੀ ਸਵੇਰ ਲੱਕੜਹਾਰੇ ਦੀ ਘਰਵਾਲੀ ਆਪਣੇ ਘਰ ਨੂੰ ਸਜਾਉਣ ਲਈ ਜੰਗਲ ਵਿੱਚੋਂ ਫੁੱਲ ਲੈਣ ਗਈ।
ਜਦੋਂ ਉਸਨੇ ਮਨਭਾਉਂਦੇ ਫੁੱਲ ਚੁਗ ਲਏ ਤਾਂ ਉਹ ਇੱਕ ਟੋਭੇ ਕੋਲ ਪਹੁੰਚੀ, ਜਿਸ ਉੱਤੇ ਬਰਫ਼ ਦੀ ਤਹਿ ਜੰਮੀ ਹੋਈ ਸੀ।
ਜਦੋਂ ਉਸਨੇ ਮਨਭਾਉਂਦੇ ਫੁੱਲ ਚੁਗ ਲਏ ਤਾਂ ਉਹ ਇੱਕ ਟੋਭੇ ਕੋਲ ਪਹੁੰਚੀ, ਜਿਸ ਉੱਤੇ ਬਰਫ਼ ਦੀ ਤਹਿ ਜੰਮੀ ਹੋਈ ਸੀ।
ਉਸ ਨੂੰ ਖਿਆਲ ਆਇਆ ਕਿ ਉਹ ਕਈ ਦਿਨਾਂ ਤੋਂ ਨਹਾਤੀ ਨਹੀਂ ਸੀ ਤੇ ਉਸ ਦਾ ਪਤੀ ਭਾਵੇਂ ਯਹੂਦੀ ਸੀ, ਹੋ ਸਕਦਾ ਹੈ ਕਿ ਇਸ ਮੌਕੇ ਦਾ ਜਸ਼ਨ ਕਿਸੇ ਹੋਰ ਤਰ੍ਹਾਂ ਮਨਾਉਣਾ ਚਾਹੇ।
ਉਸ ਨੂੰ ਖਿਆਲ ਆਇਆ ਕਿ ਉਹ ਕਈ ਦਿਨਾਂ ਤੋਂ ਨਹਾਤੀ ਨਹੀਂ ਸੀ ਤੇ ਉਸ ਦਾ ਪਤੀ ਭਾਵੇਂ ਯਹੂਦੀ ਸੀ, ਹੋ ਸਕਦਾ ਹੈ ਕਿ ਇਸ ਮੌਕੇ ਦਾ ਜਸ਼ਨ ਕਿਸੇ ਹੋਰ ਤਰ੍ਹਾਂ ਮਨਾਉਣਾ ਚਾਹੇ।
ਉਸਨੇ ਆਪਣੇ ਕੱਪੜੇ ਲਾਹੇ, ਬਰਫ਼ ਦੀ ਤਹਿ ਭੰਨੀ ਤੇ ਸੁੰਨ ਪਾਣੀ ਵਿੱਚ ਕੁੱਦ ਪਈ।
ਉਸਨੇ ਆਪਣੇ ਕੱਪੜੇ ਲਾਹੇ, ਬਰਫ਼ ਦੀ ਤਹਿ ਭੰਨੀ ਤੇ ਸੁੰਨ ਪਾਣੀ ਵਿੱਚ ਕੁੱਦ ਪਈ।
ਅਜੇ ਉਹ ਪਾਣੀ ਵਿੱਚ ਵੜੀ ਹੀ ਸੀ ਕਿ ਉਸਨੇ ਨੇੜੇ ਆਉਂਦੀਆਂ ਮਨੁੱਖੀ ਆਵਾਜ਼ਾਂ ਸੁਣੀਆਂ।
ਅਜੇ ਉਹ ਪਾਣੀ ਵਿੱਚ ਵੜੀ ਹੀ ਸੀ ਕਿ ਉਸਨੇ ਨੇੜੇ ਆਉਂਦੀਆਂ ਮਨੁੱਖੀ ਆਵਾਜ਼ਾਂ ਸੁਣੀਆਂ।
ਉਹ ਟੋਭੇ ਵਿੱਚੋਂ ਨਿਕਲੀ, ਆਪਣੇ ਕੱਪੜੇ ਸਮੇਟੇ ਅਤੇ ਨੰਗੀ ਹੀ ਜੰਗਲ ਵਿੱਚੋਂ ਦੀ ਆਪਣੇ ਘਰ ਨੂੰ ਭੱਜੀ।
ਉਹ ਟੋਭੇ ਵਿੱਚੋਂ ਨਿਕਲੀ, ਆਪਣੇ ਕੱਪੜੇ ਸਮੇਟੇ ਅਤੇ ਨੰਗੀ ਹੀ ਜੰਗਲ ਵਿੱਚੋਂ ਦੀ ਆਪਣੇ ਘਰ ਨੂੰ ਭੱਜੀ।
ਉਹ ਮਨੁੱਖ ਆਵਾਜ਼ਾਂ ਉਹਨਾਂ ਦੋ ਕਿਸਾਨਾਂ ਦੀਆਂ ਸਨ, ਜਿਹੜੇ ਆਪਣੀਆਂ ਬੰਦੂਕਾਂ ਲੈ ਕੇ ਬਾਹਰ ਨਿਕਲੇ ਸਨ ਤਾਂ ਕਿ ਕ੍ਰਿਸਮਸ ਦੇ ਵੱਡੇ ਖਾਣੇ ਲਈ ਕੋਈ ਸਾਹਾ ਜਾਂ ਹੋਰ ਸ਼ਿਕਾਰ ਮਾਰ ਲਿਆਉਣ।
ਉਹ ਮਨੁੱਖ ਆਵਾਜ਼ਾਂ ਉਹਨਾਂ ਦੋ ਕਿਸਾਨਾਂ ਦੀਆਂ ਸਨ, ਜਿਹੜੇ ਆਪਣੀਆਂ ਬੰਦੂਕਾਂ ਲੈ ਕੇ ਬਾਹਰ ਨਿਕਲੇ ਸਨ ਤਾਂ ਕਿ ਕ੍ਰਿਸਮਸ ਦੇ ਵੱਡੇ ਖਾਣੇ ਲਈ ਕੋਈ ਸਾਹਾ ਜਾਂ ਹੋਰ ਸ਼ਿਕਾਰ ਮਾਰ ਲਿਆਉਣ।
ਉਹਨਾਂ ਨੇ ਇੱਕ ਨੌਜਵਾਨ ਕੁੜੀ ਸੁੰਨ ਟੋਭੇ ਵਿੱਚੋਂ ਨਿਕਲ ਕੇ ਬਰਫ਼ਾਂ ਵਿੱਚ ਅਲੋਪ ਹੁੰਦੀ ਦੇਖੀ।
ਉਹਨਾਂ ਨੇ ਇੱਕ ਨੌਜਵਾਨ ਕੁੜੀ ਸੁੰਨ ਟੋਭੇ ਵਿੱਚੋਂ ਨਿਕਲ ਕੇ ਬਰਫ਼ਾਂ ਵਿੱਚ ਅਲੋਪ ਹੁੰਦੀ ਦੇਖੀ।
ਉਹ ਪਿੰਡ ਮੁੜ ਆਏ ਅਤੇ ਕਹਾਣੀ ਫੈਲਾ ਦਿੱਤੀ ਕਿ ਉਹਨਾਂ ਨੂੰ ਵਰਜਿਨ ਮੇਰੀ ਦੇ ਦਰਸ਼ਨ ਹੋਏ ਹਨ।
ਉਹ ਪਿੰਡ ਮੁੜ ਆਏ ਅਤੇ ਕਹਾਣੀ ਫੈਲਾ ਦਿੱਤੀ ਕਿ ਉਹਨਾਂ ਨੂੰ ਵਰਜਿਨ ਮੇਰੀ ਦੇ ਦਰਸ਼ਨ ਹੋਏ ਹਨ।
ਛੇਤੀ ਹੀ ਸਾਰਾ ਪਿੰਡ ਟੋਭੇ ਦੇ ਕੰਢੇ ਜਮ੍ਹਾਂ ਹੋ ਗਿਆ।
ਛੇਤੀ ਹੀ ਸਾਰਾ ਪਿੰਡ ਟੋਭੇ ਦੇ ਕੰਢੇ ਜਮ੍ਹਾਂ ਹੋ ਗਿਆ।
ਉੱਥੇ ਕਿਸੇ ਦੇ ਨਹਾਉਣ ਦੇ ਚਿੰਨ੍ਹ ਸਪੱਸ਼ਟ ਸਨ।
ਉੱਥੇ ਕਿਸੇ ਦੇ ਨਹਾਉਣ ਦੇ ਚਿੰਨ੍ਹ ਸਪੱਸ਼ਟ ਸਨ।
ਪੱਕੀ ਗੱਲ ਸੀ ਕਿ ਜੇ ਵਰਜਿਨ ਉੱਥੇ ਆਈ ਸੀ ਤਾਂ ਪਾਣੀ ਨਿਸ਼ਚੇ ਹੀ ਪਵਿੱਤਰ ਹੋ ਗਿਆ ਸੀ।
ਪੱਕੀ ਗੱਲ ਸੀ ਕਿ ਜੇ ਵਰਜਿਨ ਉੱਥੇ ਆਈ ਸੀ ਤਾਂ ਪਾਣੀ ਨਿਸ਼ਚੇ ਹੀ ਪਵਿੱਤਰ ਹੋ ਗਿਆ ਸੀ।
ਅਧਖੜ ਔਰਤ ਨੇ ਵੀ ਕਹਾਣੀ ਸੁਣੀ।
ਅਧਖੜ ਔਰਤ ਨੇ ਵੀ ਕਹਾਣੀ ਸੁਣੀ।
ਉਸਨੇ ਆਪਣਾ ਲਕਵਾ ਮਾਰਿਆ ਪੁੱਤਰ ਗੋਦੀ ਵਿੱਚ ਚੁੱਕਿਆ ਤੇ ਉਸੇ ਟੋਭੇ 'ਤੇ ਪਹੁੰਚ ਗਈ।
ਉਸਨੇ ਆਪਣਾ ਲਕਵਾ ਮਾਰਿਆ ਪੁੱਤਰ ਗੋਦੀ ਵਿੱਚ ਚੁੱਕਿਆ ਤੇ ਉਸੇ ਟੋਭੇ ਤੇ ਪਹੁੰਚ ਗਈ।
ਇਸ ਪੂਰੇ ਯਕੀਨ ਨਾਲ ਕਿ ਚਮਤਕਾਰ ਜ਼ਰੂਰ ਹੋਵੇਗਾ, ਉਸਨੇ ਆਪਣੇ ਪੁੱਤਰ ਨੂੰ ਸੁੰਨ ਪਾਣੀ ਵਿੱਚ ਡੁਬਕੀ ਦਿੱਤੀ।
ਇਸ ਪੂਰੇ ਯਕੀਨ ਨਾਲ ਕਿ ਚਮਤਕਾਰ ਜ਼ਰੂਰ ਹੋਵੇਗਾ, ਉਸਨੇ ਆਪਣੇ ਪੁੱਤਰ ਨੂੰ ਸੁੰਨ ਪਾਣੀ ਵਿੱਚ ਡੁਬਕੀ ਦਿੱਤੀ।
ਇਸ ਝਟਕੇ ਨੇ ਉਸ ਬੱਚੇ ਨਾਲ ਉਹ ਕਰ ਵਿਖਾਇਆ ਜੋ ਦਵਾਈਆਂ ਨਹੀਂ ਕਰ ਸਕੀਆਂ ਸਨ।
ਇਸ ਝਟਕੇ ਨੇ ਉਸ ਬੱਚੇ ਨਾਲ ਉਹ ਕਰ ਵਿਖਾਇਆ ਜੋ ਦਵਾਈਆਂ ਨਹੀਂ ਕਰ ਸਕੀਆਂ ਸਨ।
ਉਸ ਦਾ ਅਧਰੰਗ ਠੀਕ ਹੋ ਗਿਆ ਸੀ।
ਉਸ ਦਾ ਅਧਰੰਗ ਠੀਕ ਹੋ ਗਿਆ ਸੀ।
ਇਸ ਚਮਤਕਾਰੀ ਇਲਾਜ ਦੀ ਕਹਾਣੀ ਜੰਗਲ ਦੀ ਅੱਗ ਵਾਂਗ ਫੈਲ ਗਈ।
ਇਸ ਚਮਤਕਾਰੀ ਇਲਾਜ ਦੀ ਕਹਾਣੀ ਜੰਗਲ ਦੀ ਅੱਗ ਵਾਂਗ ਫੈਲ ਗਈ।
ਯਾਤਰੀ ਉੱਥੇ ਲਗਾਤਾਰ ਆਉਣ ਲੱਗੇ।
ਯਾਤਰੀ ਉੱਥੇ ਲਗਾਤਾਰ ਆਉਣ ਲੱਗੇ।
ਯਹੂਦੀ ਲੱਕੜਹਾਰੇ ਅਤੇ ਉਸਦੀ
ਯਹੂਦੀ ਲੱਕੜਹਾਰੇ ਅਤੇ ਉਸਦੀ
ਪਤਨੀ ਦਾ ਕਾਰੋਬਾਰ ਚੰਗਾ ਚੱਲ ਪਿਆ।
ਪਤਨੀ ਦਾ ਕਾਰੋਬਾਰ ਚੰਗਾ ਚੱਲ ਪਿਆ।
ਉਹਨਾਂ ਨੇ ਟੋਭੇ ਦੇ ਪਾਣੀ ਦੀਆਂ ਛੋਟੀਆਂ ਸ਼ੀਸ਼ੀਆਂ ਭਰ ਲਈਆਂ ਅਤੇ ਦਵਾਈ ਦੇ ਗੁਣਾਂ ਕਰਕੇ ਇਹਨਾਂ ਨੂੰ ਵੱਡੀ ਕੀਮਤ 'ਤੇ ਵੇਚਣ ਲੱਗੇ।
ਉਹਨਾਂ ਨੇ ਟੋਭੇ ਦੇ ਪਾਣੀ ਦੀਆਂ ਛੋਟੀਆਂ ਸ਼ੀਸ਼ੀਆਂ ਭਰ ਲਈਆਂ ਅਤੇ ਦਵਾਈ ਦੇ ਗੁਣਾਂ ਕਰਕੇ ਇਹਨਾਂ ਨੂੰ ਵੱਡੀ ਕੀਮਤ ਤੇ ਵੇਚਣ ਲੱਗੇ।
ਪੋਪ ਦੇ ਇੱਕ ਪ੍ਰਤੀਨਿਧੀ ਨੇ ਆ ਕੇ ਉਸ ਥਾਂ ਜਾਇਜ਼ਾ ਲਿਆ ਤੇ ਉਸਨੇ ਪੁਸ਼ਟੀ ਕਰ ਦਿੱਤੀ ਕਿ ਹੋਲੀ ਵਰਜਿਨ ਨਿਰਸੰਦੇਹ ਉਸ ਥਾਂ 'ਤੇ ਆਈ ਸੀ ਅਤੇ ਪਾਣੀ ਪੀ ਪੀ ਕੇ ਬਹੁਤ ਸਾਰੇ ਲੋਕਾਂ ਦੇ ਰੋਗ ਦੂਰ ਹੋ ਗਏ।
ਪੋਪ ਦੇ ਇੱਕ ਪ੍ਰਤੀਨਿਧੀ ਨੇ ਆ ਕੇ ਉਸ ਥਾਂ ਜਾਇਜ਼ਾ ਲਿਆ ਤੇ ਉਸਨੇ ਪੁਸ਼ਟੀ ਕਰ ਦਿੱਤੀ ਕਿ ਹੋਲੀ ਵਰਜਿਨ ਨਿਰਸੰਦੇਹ ਉਸ ਥਾਂ ਤੇ ਆਈ ਸੀ ਅਤੇ ਪਾਣੀ ਪੀ ਪੀ ਕੇ ਬਹੁਤ ਸਾਰੇ ਲੋਕਾਂ ਦੇ ਰੋਗ ਦੂਰ ਹੋ ਗਏ।
ਪਿੰਡ ਵਿੱਚ ਇੱਕ ਵਿਸ਼ਾਲ ਗਿਰਜਾ ਉਸਾਰਿਆ ਗਿਆ ਅਤੇ ਇਹ ਛੇਤੀ ਹੀ ਤੀਰਥ ਸਥਾਨ ਬਣ ਗਿਆ।
ਪਿੰਡ ਵਿੱਚ ਇੱਕ ਵਿਸ਼ਾਲ ਗਿਰਜਾ ਉਸਾਰਿਆ ਗਿਆ ਅਤੇ ਇਹ ਛੇਤੀ ਹੀ ਤੀਰਥ ਸਥਾਨ ਬਣ ਗਿਆ।
ਇਸ ਦਾ ਸਭ ਤੋਂ ਵੱਧ ਫਾਇਦਾ ਲੱਕੜਹਾਰੇ ਨੂੰ ਹੋਇਆ, ਜੋ ਪਾਵਨ ਜਲ ਦੀਆਂ ਲੱਖਾਂ ਬੋਤਲਾਂ ਵੇਚ ਕੇ ਕਰੋੜਪਤੀ ਬਣ ਗਿਆ।
ਇਸ ਦਾ ਸਭ ਤੋਂ ਵੱਧ ਫਾਇਦਾ ਲੱਕੜਹਾਰੇ ਨੂੰ ਹੋਇਆ, ਜੋ ਪਾਵਨ ਜਲ ਦੀਆਂ ਲੱਖਾਂ ਬੋਤਲਾਂ ਵੇਚ ਕੇ ਕਰੋੜਪਤੀ ਬਣ ਗਿਆ।
ਜੰਗਵਿਲ ਦੀ ਕਹਾਣੀ ਨਿਰਸੰਦੇਹ ਝੂਠੀ ਹੈ, ਪਰ ਜਿੱਥੋਂ ਤੱਕ ਚਮਤਕਾਰਾਂ ਵਿੱਚ ਅੰਧ ਵਿਸ਼ਵਾਸ ਰੱਖਣ ਵਾਲੇ ਲੋਕਾਂ ਦੇ ਚਮਤਕਾਰੀ ਇਲਾਜਾਂ ਬਾਰੇ ਜਾਣਕਾਰੀ ਹੈ, ਇਸ ਵਿੱਚ ਉਸ ਲੋਰਡੇਸ ਦੇ ਮੂਲ ਦਾ ਤਾਂ ਪੱਕਾ ਪਤਾ ਨਹੀਂ, ਪਰ ਉੱਥੇ ਜਾਣ ਵਾਲਾ ਹਰੇਕ ਹੀ ਉੱਥੇ ਪਈਆਂ ਅਣਗਿਣਤ ਫੌੜੀਆਂ ਦੇਖ ਸਕਦਾ ਹੈ, ਜਿਹੜੀਆਂ ਪ੍ਰਮਾਣ ਵਜੋਂ ਉਹਨਾਂ ਲੋਕਾਂ ਦੀਆਂ ਹਨ ਜਿਹੜੇ ਪਹਿਲਾਂ ਚੱਲ ਨਹੀਂ ਸਕਦੇ ਸਨ, ਪਰ ਫਿਰ ਰਾਜ਼ੀ ਹੋ ਗਏ।
ਜੰਗਵਿਲ ਦੀ ਕਹਾਣੀ ਨਿਰਸੰਦੇਹ ਝੂਠੀ ਹੈ, ਪਰ ਜਿੱਥੋਂ ਤੱਕ ਚਮਤਕਾਰਾਂ ਵਿੱਚ ਅੰਧ ਵਿਸ਼ਵਾਸ ਰੱਖਣ ਵਾਲੇ ਲੋਕਾਂ ਦੇ ਚਮਤਕਾਰੀ ਇਲਾਜਾਂ ਬਾਰੇ ਜਾਣਕਾਰੀ ਹੈ, ਇਸ ਵਿੱਚ ਉਸ ਲੋਰਡੇਸ ਦੇ ਮੂਲ ਦਾ ਤਾਂ ਪੱਕਾ ਪਤਾ ਨਹੀਂ, ਪਰ ਉੱਥੇ ਜਾਣ ਵਾਲਾ ਹਰੇਕ ਹੀ ਉੱਥੇ ਪਈਆਂ ਅਣਗਿਣਤ ਫੌੜੀਆਂ ਦੇਖ ਸਕਦਾ ਹੈ, ਜਿਹੜੀਆਂ ਪ੍ਰਮਾਣ ਵਜੋਂ ਉਹਨਾਂ ਲੋਕਾਂ ਦੀਆਂ ਹਨ ਜਿਹੜੇ ਪਹਿਲਾਂ ਚੱਲ ਨਹੀਂ ਸਕਦੇ ਸਨ, ਪਰ ਫਿਰ ਰਾਜ਼ੀ ਹੋ ਗਏ।
ਕਰੋੜਾਂ ਲੋਕ ਇਲਾਜ ਲਈ ਲੋਰਡੇਸ ਜਾਂਦੇ ਹਨ।
ਕਰੋੜਾਂ ਲੋਕ ਇਲਾਜ ਲਈ ਲੋਰਡੇਸ ਜਾਂਦੇ ਹਨ।
ਸ਼ਾਇਦ ਜਿਹੜੀ ਮੁੱਠੀ ਭਰ ਪਹਿਲਾਂ ਹੀ ਰਾਜ਼ੀ ਹੋਣ ਦੇ ਨੇੜੇ ਸਨ, ਉਹ ਰਾਜ਼ੀ ਹੋ ਗਏ।
ਸ਼ਾਇਦ ਜਿਹੜੀ ਮੁੱਠੀ ਭਰ ਪਹਿਲਾਂ ਹੀ ਰਾਜ਼ੀ ਹੋਣ ਦੇ ਨੇੜੇ ਸਨ, ਉਹ ਰਾਜ਼ੀ ਹੋ ਗਏ।
ਪਰ ਇਹ ਗੱਲ ਇਸ ਲੋਕ ਗਾਥਾ ਨੂੰ ਸਦੀਵਤਾ ਦਿੰਦੀ ਹੈ ਕਿ ਅਜਿਹੇ ਚਮਤਕਾਰ ਸੰਭਵ ਹਨ।
ਪਰ ਇਹ ਗੱਲ ਇਸ ਲੋਕ ਗਾਥਾ ਨੂੰ ਸਦੀਵਤਾ ਦਿੰਦੀ ਹੈ ਕਿ ਅਜਿਹੇ ਚਮਤਕਾਰ ਸੰਭਵ ਹਨ।
ਚਮਤਕਾਰਾਂ ਉੱਤੇ ਵਿਸ਼ਵਾਸ ਹਰੇਕ ਧਾਰਮਿਕ ਪ੍ਰਣਾਲੀ ਵਿੱਚ ਮੌਜੂਦ ਹੈ।
ਚਮਤਕਾਰਾਂ ਉੱਤੇ ਵਿਸ਼ਵਾਸ ਹਰੇਕ ਧਾਰਮਿਕ ਪ੍ਰਣਾਲੀ ਵਿੱਚ ਮੌਜੂਦ ਹੈ।
ਇਸ ਦੀ ਸਿਰਮੌਰ ਮਿਸਾਲ ਹਿੰਦੂਆਂ ਦਾ ਇਹ ਵਿਸ਼ਵਾਸ ਹੈ ਕਿ ਗੰਗਾ ਨਦੀ ਅਤੇ ਵਿਭਿੰਨ ਪਾਵਨ ਸਰੋਵਰਾਂ, ਜਿਵੇਂ ਕੁਰੂਕਸ਼ੇਤਰ ਹਰਿਆਣਾ ਵਿੱਚ ਅਤੇ ਅਜਮੇਰ ਰਾਜਸਥਾਨ ਵਿੱਚ ਨੇੜੇ ਪੁਸ਼ਕਰ ਦੇ ਜਲ ਵਿੱਚ ਪਵਿੱਤਰਕਾਰੀ ਗੁਣ ਹਨ।
ਇਸ ਦੀ ਸਿਰਮੌਰ ਮਿਸਾਲ ਹਿੰਦੂਆਂ ਦਾ ਇਹ ਵਿਸ਼ਵਾਸ ਹੈ ਕਿ ਗੰਗਾ ਨਦੀ ਅਤੇ ਵਿਭਿੰਨ ਪਾਵਨ ਸਰੋਵਰਾਂ, ਜਿਵੇਂ ਕੁਰੂਕਸ਼ੇਤਰ ਹਰਿਆਣਾ ਵਿੱਚ ਅਤੇ ਅਜਮੇਰ ਰਾਜਸਥਾਨ ਵਿੱਚ ਨੇੜੇ ਪੁਸ਼ਕਰ ਦੇ ਜਲ ਵਿੱਚ ਪਵਿੱਤਰਕਾਰੀ ਗੁਣ ਹਨ।
ਪਾਵਨ ਡੁਬਕੀ ਸਿਰਫ ਹਿੰਦੂ ਸਿੱਖ ਵਰਤਾਰਾ ਹੀ ਹੈ।
ਪਾਵਨ ਡੁਬਕੀ ਸਿਰਫ ਹਿੰਦੂ ਸਿੱਖ ਵਰਤਾਰਾ ਹੀ ਹੈ।
ਤਾਰਾ ਮੰਡਲ ਵਧੇਰੇ ਸ਼ੁਭ ਦਿਹਾੜਿਆਂ ਨੂੰ ਨਿਰਧਾਰਤ ਕਰਦੇ ਹਨ, ਜਿਵੇਂ ਕੁੰਭ
ਤਾਰਾ ਮੰਡਲ ਵਧੇਰੇ ਸ਼ੁਭ ਦਿਹਾੜਿਆਂ ਨੂੰ ਨਿਰਧਾਰਤ ਕਰਦੇ ਹਨ, ਜਿਵੇਂ ਕੁੰਭ।
ਜਦੋਂ ਪਾਵਨ ਇਸ਼ਨਾਨ ਵਧੇਰੇ ਫਾਇਦੇਮੰਦ ਦੱਸਿਆ ਜਾਂਦਾ ਹੈ।
ਜਦੋਂ ਪਾਵਨ ਇਸ਼ਨਾਨ ਵਧੇਰੇ ਫਾਇਦੇਮੰਦ ਦੱਸਿਆ ਜਾਂਦਾ ਹੈ।
ਕਈ ਪਾਵਨ ਇਸ਼ਨਾਨਾਂ ਬਾਰੇ ਤਾਂ ਇਹ ਵਿਸ਼ਵਾਸ ਕੀਤਾ ਜਾਂਦਾ ਹੈ ਕਿ ਪਿਛਲੇ ਸਾਰੇ ਪਾਪ ਕੱਟ ਦਿੰਦੇ ਹਨ।
ਪਾਵਨ ਇਸ਼ਨਾਨਾਂ ਬਾਰੇ ਤਾਂ ਇਹ ਵਿਸ਼ਵਾਸ ਕੀਤਾ ਜਾਂਦਾ ਹੈ ਕਿ ਪਿਛਲੇ ਸਾਰੇ ਪਾਪ ਕੱਟ ਦਿੰਦੇ ਹਨ।
ਗੁਰੂ ਨਾਨਕ ਦੇਵ ਜੀ ਨੇ ਐਲਾਨੀਆ ਕਿਹਾ ਸੀ, ਮਾਲਕ ਦੇ ਨਾਂ ਤੋਂ ਬਿਨਾਂ ਮੇਰੇ ਕੋਲ ਕੋਈ ਚਮਤਕਾਰ ਨਹੀਂ।
ਗੁਰੂ ਨਾਨਕ ਦੇਵ ਜੀ ਨੇ ਐਲਾਨੀਆ ਕਿਹਾ ਸੀ, ਮਾਲਕ ਦੇ ਨਾਂ ਤੋਂ ਬਿਨਾਂ ਮੇਰੇ ਕੋਲ ਕੋਈ ਚਮਤਕਾਰ ਨਹੀਂ।
ਉਸ ਦੇ ਬਾਵਜੂਦ ਉਹਨਾਂ ਦੇ ਨਾਂ ਅਤੇ ਜਿਨ੍ਹਾਂ ਥਾਵਾਂ 'ਤੇ ਉਹ ਗਏ, ਉਹਨਾਂ ਨਾਲ ਬਹੁਤ ਸਾਰੇ ਚਮਤਕਾਰ ਜੁੜੇ ਹੋਏ ਹਨ।
ਉਸ ਦੇ ਬਾਵਜੂਦ ਉਹਨਾਂ ਦੇ ਨਾਂ ਅਤੇ ਜਿਨ੍ਹਾਂ ਥਾਵਾਂ 'ਤੇ ਉਹ ਗਏ, ਉਹਨਾਂ ਨਾਲ ਬਹੁਤ ਸਾਰੇ ਚਮਤਕਾਰ ਜੁੜੇ ਹੋਏ ਹਨ।
ਇੱਕ ਮਨੁੱਖੀ ਪੰਜੇ ਦੇ ਨਿਸ਼ਾਨ ਵਾਲੇ ਇੱਕ ਲਟਕਾਵੇਂ ਪੱਥਰ ਵਿੱਚੋਂ ਨਿਕਲਦਾ ਤਾਜ਼ੇ ਜਲ ਦਾ ਝਰਨਾ ਅਜੇ ਵੀ ਰਾਵਲਪਿੰਡੀ, ਹੁਣ ਪਾਕਿਸਤਾਨ ਵਿੱਚ ਨੇੜੇ ਮੌਜੂਦ ਹੈ।
ਇੱਕ ਮਨੁੱਖੀ ਪੰਜੇ ਦੇ ਨਿਸ਼ਾਨ ਵਾਲੇ ਇੱਕ ਲਟਕਾਵੇਂ ਪੱਥਰ ਵਿੱਚੋਂ ਨਿਕਲਦਾ ਤਾਜ਼ੇ ਜਲ ਦਾ ਝਰਨਾ ਅਜੇ ਵੀ ਰਾਵਲਪਿੰਡੀ, ਹੁਣ ਪਾਕਿਸਤਾਨ ਵਿੱਚ ਨੇੜੇ ਮੌਜੂਦ ਹੈ।
ਆਸਥਾ ਵਾਲਿਆਂ ਦਾ ਵਿਸ਼ਵਾਸ ਹੈ ਕਿ ਇਹ ਪੰਜਾ ਗੁਰੂ ਨਾਨਕ ਦੇਵ ਜੀ ਦਾ ਹੈ, ਜੋ ਉਦੋਂ ਛਪਿਆ ਜਦੋਂ ਉਹਨਾਂ ਨੇ ਇੱਕ ਈਰਖਾਲੂ ਮੁਸਲਮਾਨ ਪੀਰ ਵੱਲੋਂ ਰੋੜੇ ਪੱਥਰ ਨੂੰ ਹੱਥ ਨਾਲ ਰੋਕਿਆ ਸੀ।
ਆਸਥਾ ਵਾਲਿਆਂ ਦਾ ਵਿਸ਼ਵਾਸ ਹੈ ਕਿ ਇਹ ਪੰਜਾ ਗੁਰੂ ਨਾਨਕ ਦੇਵ ਜੀ ਦਾ ਹੈ, ਜੋ ਉਦੋਂ ਛਪਿਆ ਜਦੋਂ ਉਹਨਾਂ ਨੇ ਇੱਕ ਈਰਖਾਲੂ ਮੁਸਲਮਾਨ ਪੀਰ ਵੱਲੋਂ ਰੋੜੇ ਪੱਥਰ ਨੂੰ ਹੱਥ ਨਾਲ ਰੋਕਿਆ ਸੀ।
ਇਸ ਥਾਂ ਉੱਤੇ ਬਣੇ ਗੁਰਦੁਆਰੇ ਨੂੰ ਪੰਜਾ ਸਾਹਿਬ ਵਜੋਂ ਜਾਣਿਆ ਜਾਂਦਾ ਹੈ।
ਇਸ ਥਾਂ ਉੱਤੇ ਬਣੇ ਗੁਰਦੁਆਰੇ ਨੂੰ ਪੰਜਾ ਸਾਹਿਬ ਵਜੋਂ ਜਾਣਿਆ ਜਾਂਦਾ ਹੈ।
ਇਸ ਗੁਰਦੁਆਰੇ ਵਿੱਚ ਸਾਲਾਨਾ ਜੋੜ ਮੇਲੇ ਉੱਤੇ ਦੁਨੀਆ ਭਰ ਤੋਂ ਸਿੱਖ ਤੀਰਥ ਯਾਤਰਾ ਲਈ ਆਉਂਦੇ ਹਨ।
ਇਸ ਗੁਰਦੁਆਰੇ ਵਿੱਚ ਸਾਲਾਨਾ ਜੋੜ ਮੇਲੇ ਉੱਤੇ ਦੁਨੀਆ ਭਰ ਤੋਂ ਸਿੱਖ ਤੀਰਥ ਯਾਤਰਾ ਲਈ ਆਉਂਦੇ ਹਨ।
ਹਿਮਾਲਿਆ ਪਰਬਤਾਂ ਵਿੱਚ ਇੱਕ ਹੋਰ ਥਾਂ ਹੈ ਜਿੱਥੇ ਰੀਠਿਆਂ ਦਾ ਰੁੱਖ ਜੰਮਿਆ ਹੋਇਆ ਹੈ,
ਹਿਮਾਲਿਆ ਪਰਬਤਾਂ ਵਿੱਚ ਇੱਕ ਹੋਰ ਥਾਂ ਹੈ ਜਿੱਥੇ ਰੀਠਿਆਂ ਦਾ ਰੁੱਖ ਜੰਮਿਆ ਹੋਇਆ ਹੈ,
ਜੋ ਆਮ ਕਰਕੇ ਬੜੇ ਕੌੜੇ ਹੁੰਦੇ ਹਨ, ਪਰ ਇਸ ਰੁੱਖ ਦੇ ਰੀਠੇ ਮਿੱਠੇ ਹਨ, ਕਿਉਂਕਿ ਗੁਰੂ ਇਸ ਦੀ ਛਾਵੇਂ ਬੈਠੇ ਸਨ।
ਜੋ ਆਮ ਕਰਕੇ ਬੜੇ ਕੌੜੇ ਹੁੰਦੇ ਹਨ, ਪਰ ਇਸ ਰੁੱਖ ਦੇ ਰੀਠੇ ਮਿੱਠੇ ਹਨ, ਕਿਉਂਕਿ ਗੁਰੂ ਇਸ ਦੀ ਛਾਵੇਂ ਬੈਠੇ ਸਨ।
ਹੁਣ ਇਹ ਗੱਲ ਸ਼ਰਧਾਲੂ ਸਿੱਖਾਂ ਨੂੰ ਦੱਸਣ ਦਾ ਕੋਈ ਫਾਇਦਾ ਨਹੀਂ।
ਹੁਣ ਇਹ ਗੱਲ ਸ਼ਰਧਾਲੂ ਸਿੱਖਾਂ ਨੂੰ ਦੱਸਣ ਦਾ ਕੋਈ ਫਾਇਦਾ ਨਹੀਂ।
ਬਨਸਪਤੀ ਵਿਗਿਆਨ ਵਿੱਚ ਰੀਠੇ ਦੀ ਇੱਕ ਅਜਿਹੀ ਨਸਲ ਵੀ ਹੈ ਜੋ ਮਿੱਠੀ ਹੁੰਦੀ ਹੈ।
ਬਨਸਪਤੀ ਵਿਗਿਆਨ ਵਿੱਚ ਰੀਠੇ ਦੀ ਇੱਕ ਅਜਿਹੀ ਨਸਲ ਵੀ ਹੈ ਜੋ ਮਿੱਠੀ ਹੁੰਦੀ ਹੈ।
ਜਿਵੇਂ ਹਿੰਦੂਆਂ ਨਾਲ ਹੈ, ਉਵੇਂ ਹੀ ਸਿੱਖਾਂ ਨਾਲ ਹੈ।
ਜਿਵੇਂ ਹਿੰਦੂਆਂ ਨਾਲ ਹੈ, ਉਵੇਂ ਹੀ ਸਿੱਖਾਂ ਨਾਲ ਹੈ।
ਮੰਦਰ ਦੇ ਸਰੋਵਰਾਂ ਦੇ ਜਲ ਨੂੰ ਪਵਿੱਤਰ ਮੰਨਿਆ ਜਾਂਦਾ ਹੈ।
ਮੰਦਰ ਦੇ ਸਰੋਵਰਾਂ ਦੇ ਜਲ ਨੂੰ ਪਵਿੱਤਰ ਮੰਨਿਆ ਜਾਂਦਾ ਹੈ।
ਅੰਮ੍ਰਿਤ ਸਰੋਵਰ, ਜਿਸ ਤੋਂ ਅੰਮ੍ਰਿਤਸਰ ਦਾ ਨਾਂ ਪਿਆ, ਸਾਰੇ ਸ਼ਰਧਾਲੂਆਂ ਲਈ ਮਰਿਆਦਾਪੂਰਨ ਮੰਨਿਆ ਜਾਂਦਾ ਹੈ।
ਅੰਮ੍ਰਿਤ ਸਰੋਵਰ, ਜਿਸ ਤੋਂ ਅੰਮ੍ਰਿਤਸਰ ਦਾ ਨਾਂ ਪਿਆ, ਸਾਰੇ ਸ਼ਰਧਾਲੂਆਂ ਲਈ ਮਰਿਆਦਾਪੂਰਨ ਮੰਨਿਆ ਜਾਂਦਾ ਹੈ।
ਇਸ ਦੇ ਨਾਲ ਹੀ ਹਰਿਦੁਆਰ ਵਿੱਚ ਹਰ ਦੀ ਪੌੜੀ ਅਤੇ ਹਰਿਮੰਦਰ ਸਾਹਿਬ ਦੇ ਪਿਛਲੇ ਪਾਸੇ ਦੇ ਪਾਵਨ ਸਥਾਨਾਂ ਦਾ ਪਾਣੀ ਬੜੀ ਸ਼ਰਧਾ ਨਾਲ ਪੀਤਾ ਜਾਂਦਾ ਹੈ ਅਤੇ ਬੋਤਲਾਂ ਭਰ ਕੇ ਰਿਸ਼ਤੇਦਾਰਾਂ ਲਈ ਘਰ ਵੀ ਲਿਜਾਇਆ ਜਾਂਦਾ ਹੈ।
ਇਸ ਦੇ ਨਾਲ ਹੀ ਹਰਿਦੁਆਰ ਵਿੱਚ ਹਰ ਦੀ ਪੌੜੀ ਅਤੇ ਹਰਿਮੰਦਰ ਸਾਹਿਬ ਦੇ ਪਿਛਲੇ ਪਾਸੇ ਦੇ ਪਾਵਨ ਸਥਾਨਾਂ ਦਾ ਪਾਣੀ ਬੜੀ ਸ਼ਰਧਾ ਨਾਲ ਪੀਤਾ ਜਾਂਦਾ ਹੈ ਅਤੇ ਬੋਤਲਾਂ ਭਰ ਕੇ ਰਿਸ਼ਤੇਦਾਰਾਂ ਲਈ ਘਰ ਵੀ ਲਿਜਾਇਆ ਜਾਂਦਾ ਹੈ।
ਇਹੀ ਸ਼ਰਧਾ ਨਵੀਂ ਦਿੱਲੀ ਦੇ ਗੁਰਦੁਆਰਾ ਸਾਹਿਬ ਬੰਗਲਾ ਸਾਹਿਬ ਦੇ ਝਰਨੇ ਦੇ ਜਲ ਪ੍ਰਤੀ ਪ੍ਰਗਟਾਈ ਜਾਂਦੀ ਹੈ।
ਇਹ ਸ਼ਰਧਾ ਨਵੀਂ ਦਿੱਲੀ ਦੇ ਗੁਰਦੁਆਰਾ ਸਾਹਿਬ ਬੰਗਲਾ ਸਾਹਿਬ ਦੇ ਝਰਨੇ ਦੇ ਜਲ ਪ੍ਰਗਟਾਈ ਜਾਂਦੀ ਹੈ।
ਇੱਥੇ ਬਾਲ ਗੁਰੂ ਸ੍ਰੀ ਹਰਿਕ੍ਰਿਸ਼ਨ ਸਾਹਿਬ ਚੇਚਕ ਨਾਲ ਇਸ ਦੁਨੀਆ ਤੋਂ ਜਾਣ ਤੋਂ ਪਹਿਲਾਂ ਰਹਿੰਦੇ ਰਹੇ ਸਨ।
ਇੱਥੇ ਬਾਲ ਗੁਰੂ ਸ੍ਰੀ ਹਰਿਕ੍ਰਿਸ਼ਨ ਸਾਹਿਬ ਚੇਚਕ ਨਾਲ ਇਸ ਦੁਨੀਆ ਤੋਂ ਜਾਣ ਤੋਂ ਪਹਿਲਾਂ ਰਹਿੰਦੇ ਰਹੇ ਸਨ।
ਇਸ ਗੱਲ ਨੂੰ ਪੁਖਤਗੀ ਨਹੀਂ ਦਿੱਤੀ ਜਾ ਸਕਦੀ ਕਿ ਚਮਤਕਾਰਾਂ ਵਿੱਚ ਆਸਥਾ ਧਰਮ ਦਾ ਅਨਿੱਖੜਵਾਂ ਅੰਗ ਹੈ।
ਇਸ ਗੱਲ ਨੂੰ ਪੁਖਤਗੀ ਨਹੀਂ ਦਿੱਤੀ ਜਾ ਸਕਦੀ ਕਿ ਚਮਤਕਾਰਾਂ ਵਿੱਚ ਆਸਥਾ ਧਰਮ ਦਾ ਅਨਿੱਖੜਵਾਂ ਅੰਗ ਹੈ।
ਬਹੁਤ ਸਾਰੇ ਪੱਕੇ ਸ਼ਰਧਾਲੂ ਧਾਰਮਿਕ ਲੋਕ ਇਹਨਾਂ ਨੂੰ ਅੰਧ ਵਿਸ਼ਵਾਸੀਆਂ ਅਤੇ ਅਹਿਮਕਾਂ ਨੂੰ ਠੱਗਣ ਲਈ ਨਕਲੀ ਇਜ਼ਾਫਾ ਕਹਿ ਕੇ ਇਹਨਾਂ ਦਾ ਮਜ਼ਾਕ ਉਡਾਉਂਦੇ ਹਨ।
ਬਹੁਤ ਸਾਰੇ ਪੱਕੇ ਸ਼ਰਧਾਲੂ ਧਾਰਮਿਕ ਲੋਕ ਇਹਨਾਂ ਨੂੰ ਅੰਧ ਵਿਸ਼ਵਾਸੀਆਂ ਅਤੇ ਅਹਿਮਕਾਂ ਨੂੰ ਠੱਗਣ ਲਈ ਨਕਲੀ ਇਜ਼ਾਫਾ ਕਹਿ ਕੇ ਇਹਨਾਂ ਦਾ ਮਜ਼ਾਕ ਉਡਾਉਂਦੇ ਹਨ।
ਨਿਰਸੰਦੇਹ ਜਿਹੜਾ ਨੁਕਸਾਨ ਇਹ ਭੋਲੇ ਲੋਕਾਂ ਨੂੰ ਪਹੁੰਚਾਉਂਦੇ ਹਨ, ਉਸ ਨੂੰ ਦੇਖ ਕੇ ਚਮਤਕਾਰਾਂ ਦੇ ਪ੍ਰਚਾਰ ਉੱਤੇ ਪਾਬੰਦੀ ਲਾਉਣ ਦਾ ਮਾਮਲਾ ਤਾਂ ਬਣ ਹੀ ਜਾਂਦਾ ਹੈ।
ਨਿਰਸੰਦੇਹ ਜਿਹੜਾ ਨੁਕਸਾਨ ਇਹ ਭੋਲੇ ਲੋਕਾਂ ਨੂੰ ਪਹੁੰਚਾਉਂਦੇ ਹਨ, ਉਸ ਨੂੰ ਦੇਖ ਕੇ ਚਮਤਕਾਰਾਂ ਦੇ ਪ੍ਰਚਾਰ ਉੱਤੇ ਪਾਬੰਦੀ ਲਾਉਣ ਦਾ ਮਾਮਲਾ ਤਾਂ ਬਣ ਹੀ ਜਾਂਦਾ ਹੈ।
ਤੇ ਇਸ ਤਰ੍ਹਾਂ ਦੇ ਪ੍ਰਚਾਰ ਵਿੱਚ ਸਾਡਾ ਫਿਲਮੀ ਸੰਸਾਰ ਸਭ ਤੋਂ ਮੂਹਰੇ ਹੈ।
ਤੇ ਇਸ ਤਰ੍ਹਾਂ ਦੇ ਪ੍ਰਚਾਰ ਵਿੱਚ ਸਾਡਾ ਫਿਲਮੀ ਸੰਸਾਰ ਸਭ ਤੋਂ ਮੂਹਰੇ ਹੈ।
ਮੈਂ ਇੱਥੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਦੱਸ ਸਕਦਾ ਹਾਂ ਜਿਹੜੀਆਂ ਸੁਪਰਹਿੱਟ ਹੋਈਆਂ ਅਤੇ ਚਮਤਕਾਰਾਂ ਦੇ ਵਿਸ਼ੇ ਨੂੰ ਲੈ ਕੇ ਜਾਂ ਇਹਨਾਂ ਦੇ ਇੱਕ ਦੋ ਸੀਨ ਹੀ ਪਾ ਕੇ ਕਰੋੜਾਂ ਰੁਪਏ ਕਮਾ ਗਈਆਂ।
ਮੈਂ ਇੱਥੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਦੱਸ ਸਕਦਾ ਹਾਂ ਜਿਹੜੀਆਂ ਸੁਪਰਹਿੱਟ ਹੋਈਆਂ ਅਤੇ ਚਮਤਕਾਰਾਂ ਦੇ ਵਿਸ਼ੇ ਨੂੰ ਲੈ ਕੇ ਜਾਂ ਇਹਨਾਂ ਦੇ ਇੱਕ ਦੋ ਸੀਨ ਹੀ ਪਾ ਕੇ ਕਰੋੜਾਂ ਰੁਪਏ ਕਮਾ ਗਈਆਂ।
ਮਿਸਾਲ ਵਜੋਂ ਮਨਮੋਹਨ ਦੇਸਾਈ ਦੀ ਅਮਰ ਅਕਬਰ ਐਂਥਨੀ 1977 ਚੇਤੇ ਕਰੋ, ਜਿਸ ਵਿੱਚ ਇੱਕ ਖਾਸ ਦ੍ਰਿਸ਼ ਵਿੱਚ ਨਿਰੂਪਮਾ ਰਾਏ, ਤਿੰਨੇ ਨਾਇਕਾਂ ਦੀ ਮਾਂ, ਦੀਆਂ ਅੱਖਾਂ ਦੀ ਜੋਤ ਸ਼ਿਰਡੀ ਸਾਈਂ ਬਾਬਾ ਦੇ ਮੰਦਰ ਤੋਂ ਵਾਪਸ ਮਿਲ ਜਾਂਦੀ ਹੈ।
ਮਿਸਾਲ ਵਜੋਂ ਮਨਮੋਹਨ ਦੇਸਾਈ ਦੀ ਅਮਰ ਅਕਬਰ ਐਂਥਨੀ 1977 ਚੇਤੇ ਕਰੋ, ਜਿਸ ਵਿੱਚ ਇੱਕ ਖਾਸ ਦ੍ਰਿਸ਼ ਵਿੱਚ ਨਿਰੂਪਮਾ ਰਾਏ, ਤਿੰਨੇ ਨਾਇਕਾਂ ਦੀ ਮਾਂ ਦੀਆਂ ਅੱਖਾਂ ਦੀ ਜੋਤ ਸ਼ਿਰਡੀ ਸਾਈਂ ਬਾਬਾ ਦੇ ਮੰਦਰ ਤੋਂ ਵਾਪਸ ਮਿਲ ਜਾਂਦੀ ਹੈ।
ਸਾਲਾਂ ਬੱਧੀ ਹਰੇਕ ਵੱਡੇ ਜਾਂ ਛੋਟੇ ਨਿਰਮਾਤਾ ਅਤੇ ਨਿਰਦੇਸ਼ਕ ਨੇ ਧਾਰਮਿਕ ਚਮਤਕਾਰਾਂ ਵਿੱਚ ਬੰਦੇ ਦੀ ਆਸਥਾ ਦਾ ਸ਼ੋਸ਼ਣ ਕੀਤਾ ਹੈ।
ਸਾਲਾਂ ਬੱਧੀ ਹਰੇਕ ਵੱਡੇ ਜਾਂ ਛੋਟੇ ਨਿਰਮਾਤਾ ਅਤੇ ਨਿਰਦੇਸ਼ਕ ਨੇ ਧਾਰਮਿਕ ਚਮਤਕਾਰਾਂ ਵਿੱਚ ਬੰਦੇ ਦੀ ਆਸਥਾ ਦਾ ਸ਼ੋਸ਼ਣ ਕੀਤਾ ਹੈ।
ਮੇਰੇ ਚੇਤੇ ਹੈ ਕਿ ਸਾਲ 1969 ਵਿੱਚ ਨਿਰਮਾਤਿਆਂ ਰਾਮ ਸਿੰਘ ਅਤੇ ਪੰਨਾ ਲਾਲ ਮਹੇਸ਼ਵਰੀ ਨੇ ਨਾਨਕ ਨਾਮ ਜਹਾਜ਼ ਹੈ ਨਾਂ ਦੀ ਫਿਲਮ ਬਣਾਈ ਸੀ, ਜਿਸ ਦਾ ਨਿਰਦੇਸ਼ਨ ਰਾਮ ਮਹੇਸ਼ਵਰੀ ਨੇ ਕੀਤਾ ਸੀ।
ਮੇਰੇ ਚੇਤੇ ਹੈ ਕਿ ਸਾਲ 1969 ਵਿੱਚ ਨਿਰਮਾਤਿਆਂ ਰਾਮ ਸਿੰਘ ਅਤੇ ਪੰਨਾ ਲਾਲ ਮਹੇਸ਼ਵਰੀ ਨੇ ਨਾਨਕ ਨਾਮ ਜਹਾਜ਼ ਹੈ ਨਾਂ ਦੀ ਫਿਲਮ ਬਣਾਈ ਸੀ, ਜਿਸ ਦਾ ਨਿਰਦੇਸ਼ਨ ਰਾਮ ਮਹੇਸ਼ਵਰੀ ਨੇ ਕੀਤਾ ਸੀ।
ਇਹ ਇੱਕ ਅਜਿਹੇ ਨੌਜਵਾਨ ਬਾਰੇ ਸੀ ਜਿਸ ਦੀਆਂ ਅੱਖਾਂ ਦੀ ਜੋਤ ਇੱਕ ਹਾਦਸੇ ਵਿੱਚ ਚਲੀ ਗਈ ਸੀ।
ਇਹ ਇੱਕ ਅਜਿਹੇ ਨੌਜਵਾਨ ਬਾਰੇ ਸੀ ਜਿਸ ਦੀਆਂ ਅੱਖਾਂ ਦੀ ਜੋਤ ਇੱਕ ਹਾਦਸੇ ਵਿੱਚ ਚਲੀ ਗਈ ਸੀ।
ਜਦੋਂ ਸਾਰੇ ਡਾਕਟਰੀ ਇਲਾਜ ਅਸਫਲ ਹੋ ਗਏ ਤਾਂ ਉਸਨੇ ਸਾਰੇ ਵੱਡੇ ਗੁਰਦੁਆਰਿਆਂ ਦੀ ਯਾਤਰਾ ਕੀਤੀ।
ਜਦੋਂ ਸਾਰੇ ਡਾਕਟਰੀ ਇਲਾਜ ਅਸਫਲ ਹੋ ਗਏ ਤਾਂ ਉਸਨੇ ਸਾਰੇ ਵੱਡੇ ਗੁਰਦੁਆਰਿਆਂ ਦੀ ਯਾਤਰਾ ਕੀਤੀ।
ਆਖਰਕਾਰ ਅੰਮ੍ਰਿਤਸਰ ਸਾਹਿਬ ਦੇ ਹਰਿਮੰਦਰ ਸਾਹਿਬ ਤੋਂ ਇੱਕ ਦੈਵੀ ਜੋਤ ਨਿਕਲੀ ਤੇ ਉਸ ਦੀਆਂ ਅੱਖਾਂ ਵਿੱਚ ਸਮਾ ਗਈ ਤੇ ਉਸ ਨੂੰ ਦਿਸਣ ਲੱਗ ਪਿਆ।
ਆਖਰਕਾਰ ਅੰਮ੍ਰਿਤਸਰ ਸਾਹਿਬ ਦੇ ਹਰਿਮੰਦਰ ਸਾਹਿਬ ਤੋਂ ਇੱਕ ਦੈਵੀ ਜੋਤ ਨਿਕਲੀ ਤੇ ਉਸ ਦੀਆਂ ਅੱਖਾਂ ਵਿੱਚ ਸਮਾ ਗਈ ਤੇ ਉਸ ਨੂੰ ਦਿਸਣ ਲੱਗ ਪਿਆ।
ਕਿੰਨੀ ਸਫਲ ਕਹਾਣੀ ਰਹੀ ਇਹ।
ਕਿੰਨੀ ਸਫਲ ਕਹਾਣੀ ਰਹੀ ਇਹ।
ਲੱਖਾਂ ਸਿੱਖਾਂ ਅਤੇ ਹਿੰਦੂਆਂ ਨੇ ਇਹ ਫਿਲਮ ਵਾਰ-ਵਾਰ ਦੇਖੀ।
ਲੱਖਾਂ ਸਿੱਖਾਂ ਅਤੇ ਹਿੰਦੂਆਂ ਨੇ ਇਹ ਫਿਲਮ ਵਾਰ-ਵਾਰ ਦੇਖੀ।
ਦਰਅਸਲ ਇਹ ਵੀ ਸੁਣਨ ਵਿੱਚ ਆਇਆ ਸੀ ਕਿ ਇਹ ਫਿਲਮ ਦਿਖਾਉਣ ਵਾਲੇ ਸਿਨੇਮੇ ਤਾਂ ਪਿੰਡਾਂ ਅਤੇ ਸ਼ਹਿਰਾਂ ਤੋਂ ਆਉਣ ਵਾਲੇ ਜੱਥਿਆਂ ਲਈ ਤੀਰਥ ਕੇਂਦਰ ਹੀ ਬਣੇ ਹੋਏ ਸਨ।
ਦਰਅਸਲ ਇਹ ਵੀ ਸੁਣਨ ਵਿੱਚ ਆਇਆ ਸੀ ਕਿ ਇਹ ਫਿਲਮ ਦਿਖਾਉਣ ਵਾਲੇ ਸਿਨੇਮੇ ਤਾਂ ਪਿੰਡਾਂ ਅਤੇ ਸ਼ਹਿਰਾਂ ਤੋਂ ਆਉਣ ਵਾਲੇ ਜੱਥਿਆਂ ਲਈ ਤੀਰਥ ਕੇਂਦਰ ਹੀ ਬਣੇ ਹੋਏ ਸਨ।
ਫਿਲਮ ਦੇਖਦੇ ਹੋਏ ਲੋਕੀ ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦਾ ਜੈਕਾਰਾ ਛੱਡ ਕੇ ਪਰਦੇ ਵੱਲ ਪੈਸਿਆਂ ਦੀ ਬੁਛਾਰ ਵੀ ਲਾਉਂਦੇ ਦੇਖੇ ਗਏ ਸਨ।
ਫਿਲਮ ਦੇਖਦੇ ਹੋਏ ਲੋਕੀ ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦਾ ਜੈਕਾਰਾ ਛੱਡ ਕੇ ਪਰਦੇ ਵੱਲ ਪੈਸਿਆਂ ਦੀ ਬੁਛਾਰ ਵੀ ਲਾਉਂਦੇ ਦੇਖੇ ਗਏ ਸਨ।
ਫਿਲਮ ਬਣਾਉਣ ਵਾਲਿਆਂ ਨੇ ਕਰੋੜਾਂ ਕਮਾਏ ਅਤੇ ਨਿਰੇ ਅੰਧ ਵਿਸ਼ਵਾਸ ਦਾ ਸੰਦੇਸ਼ ਫੈਲਾਇਆ।
ਫਿਲਮ ਬਣਾਉਣ ਵਾਲਿਆਂ ਨੇ ਕਰੋੜਾਂ ਕਮਾਏ ਅਤੇ ਨਿਰੇ ਅੰਧ-ਵਿਸ਼ਵਾਸ ਦਾ ਸੰਦੇਸ਼ ਫੈਲਾਇਆ।
ਅਜਿਹੀਆਂ ਮਿਸਾਲਾਂ ਦੀ ਮੈਂ ਵੱਡੀ ਤੋਂ ਵੱਡੀ ਸੂਚੀ ਬਣਾ ਸਕਦਾ ਹਾਂ, ਜਿਹੜੀਆਂ ਨਾ ਸਿਰਫ ਫਿਲਮਾਂ ਬਲਕਿ ਟੀਵੀ
ਅਜਿਹੀਆਂ ਮਿਸਾਲਾਂ ਦੀ ਮੈਂ ਵੱਡੀ ਤੋਂ ਵੱਡੀ ਸੂਚੀ ਬਣਾ ਸਕਦਾ ਹਾਂ, ਜਿਹੜੀਆਂ ਨਾ ਸਿਰਫ ਫਿਲਮਾਂ ਬਲਕਿ ਟੀਵੀ
ਧਾਰਾਵਾਹਕਾਂ ਦੇ ਸੰਸਾਰ ਦੀਆਂ ਵੀ ਹਨ।
ਧਾਰਾਵਾਹਕਾਂ ਦੇ ਸੰਸਾਰ ਦੀਆਂ ਵੀ ਹਨ।
ਨਿਰਸੰਦੇਹ ਚਮਤਕਾਰ ਸੰਸਥਾਗਤ ਧਰਮਾਂ ਦੇ ਸਭ ਤੋਂ ਵੱਧ ਪੈਸਾ ਉਪਜਾਊ ਸਾਧਨ ਹਨ।
ਨਿਰਸੰਦੇਹ ਚਮਤਕਾਰ ਸੰਸਥਾਗਤ ਧਰਮਾਂ ਦੇ ਸਭ ਤੋਂ ਵੱਧ ਪੈਸਾ ਉਪਜਾਊ ਸਾਧਨ ਹਨ।
ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ।
ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ।
ਚੈਨਲ ਨੂੰ SUBSCRIBE ਕਰਨੀ।
ਚੈਨਲ ਨੂੰ SUBSCRIBE ਕਰਨ ਲਈ ਧੰਨਵਾਦ।
ਧੰਨਵਾਦ, ਤੁਹਾਡਾ ਦਿਨ ਸ਼ੁਭ ਰਹੇ।
ਤੁਹਾਡਾ ਦਿਨ ਸ਼ੁਭ ਰਹੇ।